ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਜੀ ਪੰਜਾਬੀ ਕਹਾਣੀ ਲੈ ਕੇ, ਸਰਦਾਰ ਗੁਰਦਿਆਲ ਸਿੰਘ ਦੀ ਕਲਮ ਤੋਂ ਕੁਪੱਤੀ ਰੰਨ। ਬਹੁਤ ਸੋਹਣੀ ਕਹਾਣੀ ਆ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਮੁਖਤਿਆਰੋ ਰੋਟੀ ਲੈ ਕੇ ਜੰਡ ਹੇਠਾਂ ਬੈਠੀ ਖਾਸੇ ਚਿਰ ਤੋਂ ਰਾਜੂ ਨੂੰ ਉਡੀਕੀ ਜਾਂਦੀ ਸੀ, ਪਰ ਉਹ ਇੱਧਰ ਪਿੱਠ ਕਰੀ ਕਣਕ ਗੋਡਦਿਆਂ ਆਪ ਮੁਹਾਰਾ ਕਲੀਆਂ ਲਾਈ ਜਾਂਦਾ ਸੀ। ਬਿੰਦ ਕੁ ਹੋਰ ਉਹ ਉਡੀਕਦੀ ਰਹੀ ਤੇ ਫਿਰ ਉਹਦਾ ਚਿੱਤ ਕਾਹਲਾ ਪੈਣ ਲੱਗ ਪਿਆ। "ਵੇ ਆ ਜਾ ਵੱਡਿਆ ਗਮੰਤਰੀਆ, ਕੁਛ ਆਸੇ-ਪਾਸੇ ਦੀ ਵੀ ਸੁਰਤ ਰੱਖ ਲਿਆ ਕਰ," ਮੁਖਤਿਆਰੋ ਨੇ ਹੋਕਰਾ ਮਾਰਿਆ। ਰਾਜੂ ਨੇ ਭੌਂ ਕੇ ਵੇਖਿਆ ਤੇ ਮੁਖਤਿਆਰੋ ਨੂੰ ਅੱਜ ਅਸੁਭਾਵਿਕ ਖੁਸ਼ੀ ਦੇ ਰੌਂ ਵਿੱਚ ਵੇਖ ਕੇ ਉਹ ਖਿੜ ਗਿਆ। ਕਸੌਲੀ ਉੱਥੇ ਹੀ ਸੁੱਟ ਕੇ ਜੰਡ ਵੱਲ ਤੁਰਿਆ ਆਉਂਦਾ ਉਹ ਮੁਸਕਰਾਂਦਾ ਆਇਆ ਤੇ ਨੇੜੇ ਆ ਕੇ ਬੋਲਿਆ, "ਅੱਜ ਤਾਂ ਕਾਲਕਾ ਮਾਈ ਮਿਹਰਾਂ 'ਚ ਹੋਈ ਲੱਗਦੀ ਐ।" ਸ਼ਾਇਦ ਮੁਖਤਿਆਰੋ ਇੰਨੀ ਗੱਲ ਅਖਵਾਉਣ ਨੂੰ ਹੀ ਉਡੀਕਦੀ ਸੀ, ਨਾਲ ਦੀ ਨਾਲ ਆਪਣੇ ਅਸਲੀ ਰੂਪ 'ਚ ਆ ਗਈ। "ਤੂੰ ਚੁੱਪ ਕਰਕੇ ਰੋਟੀ ਖਾ ਲੈ, ਬਹੁਤੀਆਂ ਗੱਲਾਂ ਨਾ ਮਾਰ ਮੈਥੋਂ ਕੁਛ ਹੋਰ।" ਉਹੋ ਰੁੱਖਾ ਬੋਲ, ਉਹੋ ਵੱਟਿਆ ਮੱਥਾ, ਰਾਜੂ ਦਾ ਕੁਝ ਟਹਿਕਿਆ ਮਨ ਛਿੱਥਾ ਪੈ ਗਿਆ। ਜਦੋਂ ਮੁਖਤਿਆਰੋ ਨੇ ਰੋਟੀਆਂ ਵਾਲੇ ਪੋਣੇ ਦੀਆਂ ਗੰਢਾਂ ਖੋਲ੍ਹ ਕੇ ਹੇਠੋਂ ਚੌਲਾਂ ਵਾਲਾ ਕੌਲ ਕੱਢਿਆ ਤਾਂ ਰਾਜੂ ਦਾ ਚਿੱਤ ਫੇਰ ਕੁਝ ਤੜਕ ਪਿਆ। ਉਸ ਗਹੁ ਨਾਲ ਉਹਦੇ ਮੂੰਹ ਨੂੰ ਵੱਲ ਵੇਖਿਆ, ਪਰ ਅੱਗੋਂ ਜਦੋਂ ਮੁਖਤਿਆਰੋ ਰਿਆ ਢਾਂਡੀ ਵਾਂਗ ਨੀਵੀਂ ਪਾਈ ਬੱਗੇ-ਬੱਗੇ ਆਨੇ ਕੱਢ ਕੇ ਉਸ ਵੱਲ ਝਾਕੀ ਤਾਂ ਰਾਜੂ ਦਾ ਰਹਿੰਦਾ-ਖੂੰਹਦਾ ਉਤਸ਼ਾਹ ਵੀ ਝੱਗ ਵਾਂਗ ਬਹਿ ਗਿਆ। ਪਰ ਫੇਰ ਵੀ ਉਸ ਤੋਂ ਉੱਤੋਂ-ਉੱਤੋਂ ਖਿੜ ਕੇ ਆਖਿਆ, "ਅੱਜ ਤਾਂ ਸਰਦਾਰਨੀ ਕੜਾਹੀ ਕਰਕੇ ਲਿਆਈ ਲੱਗਦੀ ਐ ਪਤੀ ਪਰਮੇਸ਼ਰ ਵਾਸਤੇ।" ਜਦੋਂ ਮੁਖਤਿਆਰੋ ਨੇ ਤੁਰਤ ਪੈਰ ਕੋਈ ਤੋੜਵਾਂ ਉੱਤਰ ਨਾ ਦਿੱਤਾ ਤਾਂ ਰਾਜੂ ਨੂੰ ਧੜਕੂ ਲੱਗ ਗਿਆ ਕਿ ਅੱਜ ਖੈਰ ਨਹੀਂ। ਤੇ ਦੂਜੇ ਪਲ ਉਹਦੀ ਗੱਲ ਸੱਚ ਹੋ ਗਈ। "ਕੜਾਹੀਆਂ ਕਰਨ ਨੂੰ ਕਿੱਲੇ ਤੇ ਪੰਜ ਕਲਿਆਣੀ ਜੋ ਬੰਨ੍ਹ ਕੇ ਆਇਆ ਹੋਏਂਗਾ, ਘਿਓ ਦੇ ਮੱਘੇ ਭਰੇ ਪਏ ਐ, ਕੜਾਹੀਆਂ ਦਾ ਕੀ ਐ, ਭਾਵੇਂ ਆਥਣ ਉੱਗਣ ਕਰੀ ਜਾਈਏ।" ਰਾਜੂ ਦਾ ਗੁੱਸਾ ਧਮਕਿਆ, ਪਰ ਮਨ ਨੂੰ ਕਾਬੂ ਕਰਕੇ ਉਸ ਰੋਟੀਆਂ ਫੜ ਲਈਆਂ। ਚੌਲਾਂ ਦੇ ਕੌਲ ਵੱਲ ਦੋ ਵਾਰ ਸਧਰਾਈਆਂ ਅੱਖਾਂ ਵੱਲ ਵੇਖ ਕੇ ਉਸ ਬੁਰਕੀ ਤੋੜੀ ਤੇ ਰੋਟੀਆਂ ਦੇ ਸੰਨ੍ਹ ਵਿੱਚ ਦਿੱਤੀ ਹੋਈ ਚਿੱਬੜਾਂ ਦੀ ਚਟਣੀ ਨਾਲ ਟੇਮ-ਟੇਮ ਕੇ ਖਾਣ ਲੱਗ ਪਿਆ। "ਕੀ ਗੱਲ, ਚੌਲ ਨਹੀਂ ਖਾਂਦਾ?" ਗੁੱਝੇ ਢੰਗ ਨਾਲ ਰਤਾ ਕੁ ਖਾਕ ਚੜ੍ਹਾ ਕੇ ਮੁਖਤਿਆਰੋ ਨੇ ਆਖਿਆ ਤੇ ਬਿੰਦ ਕੁ ਉਹਦੇ ਵੱਲ ਚੁੱਪ ਕਰਕੇ ਵੇਖਣ ਪਿੱਛੋਂ ਉਸੇ ਆਵਾਜ਼ ਵਿੱਚ ਬੋਲੀ, "ਖਾ ਲੈ, ਤੇਰੀ ਚਾਚੀ ਨੇ ਚਾਅ ਨਾਲ ਘੱਲੇ ਭਤੀਜੇ ਆਸਤੇ।" ਰਾਜੂ ਸਾਰੀ ਗੱਲ ਤਾੜ ਗਿਆ, ਪਰ ਬੋਲਿਆ ਕੁਝ ਨਾ। ਮੁਖਤਿਆਰੋ ਉਹਨੂੰ ਖੱਬੇ-ਸੱਜੇ ਝਾਕ-ਝਾਕ ਪਸ਼ੂਆਂ ਵਾਂਗ ਵੱਡੇ-ਵੱਡੇ ਬੁਰਕ ਮੂੰਹ ਵਿੱਚ ਤੁੰਨ-ਤੁੰਨ ਪਚਾਕੇ ਮਾਰਦਿਆਂ ਵੇਂਹਦੀ ਰਹੀ।
ਰਾਜੂ ਦੇ ਕਾਠੇ ਚਿਹਰੇ ਉੱਤੇ ਤੇ ਕਸਮੈਲੀਆਂ ਅੱਖਾਂ ਵਿੱਚ ਇੱਕ ਗੁੱਝੀ ਪੀੜ ਦਾ ਜਿਹੜਾ ਰੰਗ ਪ੍ਰਤੱਖ ਹੁੰਦਾ ਆਉਂਦਾ ਸੀ, ਉਹਨੂੰ ਵੇਖ-ਵੇਖ ਮੁਖਤਿਆਰੋ ਦੇ ਕਾਲਜੇ ਠੰਢ ਪੈਂਦੀ ਸੀ। ਉਹਦੇ ਨਿੱਘਰ ਖਰਮੇ ਨਕਸ਼ਾਂ ਉੱਤੇ ਬੇਮਲੂਮੀ ਨਰਮੀ ਆ ਗਈ ਤੇ ਮੁਸ਼ਕੀ ਰੰਗ ਵਿੱਚੋਂ ਪਿਆਜ਼ੀ ਭਾ ਮਾਰਨ ਲੱਗ ਪਈ। ਅੱਖਾਂ ਦਾ ਕਹਿਰ ਸ਼ਾਂਤ ਪੈ ਗਿਆ। "ਕਿਉਂ, ਚਾਚੀ ਦੇ ਚੌਲਾਂ 'ਚ ਨੂਣ ਪਾਇਆ ਵੈ? ਇੰਨਾ ਵਿੰਨ੍ਹੀ ਝਾਕਦਾ ਨਹੀਂ?" ਉਹਨੇ ਤਾਅ ਨੂੰ ਭਖਾਣ ਲਈ ਵਿਅੰਗਮਈ ਬੋਲ ਵਿੱਚ ਮੁਸਕਰਾਂਦਿਆਂ ਕਿਹਾ। "ਉਹ ਤਾਂ ਵਿਚਾਰੀ ਚਾਅ ਨਾਲ ਦੇ ਕੇ ਗਈ ਸੀ, ਉੱਤੇ ਖੰਡ ਵਰਗੀ ਸ਼ੱਕਰ ਪਾ ਕੇ, ਅਖੇ ਮੇਰਾ ਭਤੀਜਾ ਖਾਊਗਾ।" ਪਰ ਰਾਜੂ ਅਜੇ ਵੀ ਭਖਾ ਵਿੱਚ ਨਾ ਆਇਆ। ਅਸਲ ਵਿੱਚ ਉਹ ਮੁਖਤਿਆਰੋ ਕੋਲੋਂ ਚਾਚੀ ਦਾ ਨਾਂ ਸੁਣ ਕੇ ਹੀ ਤਾੜ ਗਿਆ ਸੀ ਕਿ ਉਹਦਾ ਰੌਂ ਈ ਅੱਜ ਭੇੜੂ ਝੋਟੇ ਵਾਲਾ ਸੀ। ਇੱਕ ਦੋ ਵਾਰੀ ਤਾਂ ਉਹਦੇ ਚਿੱਤ ਵਿੱਚ ਆਇਆ ਕਿ ਉਹਨੂੰ ਛਾਂਗ ਲਏ, ਪਰ ਅੱਠ ਵਰ੍ਹਿਆਂ ਤੋਂ ਇਹੋ ਕੁਝ ਕਰਦਾ ਉਹ ਅੱਕ ਗਿਆ ਸੀ। ਕੁੱਟ-ਕੁੱਟ ਕੇ ਰਾਜੂ ਨੇ ਉਹਦੇ ਸਾਰੇ ਪਿੰਡੇ ਉੱਤੇ ਕੋਈ ਥਾਂ ਅਜਿਹੀ ਨਹੀਂ ਸੀ ਛੱਡਿਆ ਜਿੱਥੇ ਉਹਨੇ ਚਟਾਕ ਨਾ ਪਾਏ ਹੋਣ, ਪਰ ਮੁਖਤਿਆਰੋ ਕੀ ਤੇ ਸਿੱਧੀ ਹੋਣਾ ਕੀ ਆਖ। ਕੁੱਤੇ ਦੀ ਪੂਛ ਵੀ ਕਦੇ ਬੰਜਲੀ 'ਚ ਪਾਏ ਤੋਂ ਸਿੱਧੀ ਹੋਈ ਹੈ? ਹਾਰ ਕੇ ਉਹ ਆਪ ਹੀ ਟਾਲਾ ਮਾਰਨ ਲੱਗ ਪਿਆ ਸੀ। "ਬੱਸ ਫੇਰ ਚੱਕ ਲਾਂ ਤੇਰੀ ਚਾਚੀ ਦੇ ਚੌਲ, ਸੁਆਦ ਨਹੀਂ ਲੱਗੇ।" ਰਾਜੂ ਤਾਂ ਖਹਿੜਾ ਛਡਾਉਂਦਾ ਸੀ, ਪਰ ਕਮਲੀ ਮੱਲੋ-ਮੱਲੀ ਗਲ ਪੈਂਦੀ ਸੀ। ਚੁੱਪ ਕਰਕੇ ਉਹਨੇ ਸੱਜੇ-ਖੱਬੇ ਝਾਕਦਿਆਂ ਦੋ-ਤਿੰਨ ਵੱਡੇ-ਵੱਡੇ ਬੁਰਕ ਹੋਰ ਚਲਾਏ ਤੇ ਇੱਕ ਰੋਟੀ ਪੌਣੀ ਕੁ ਵਿੱਚੇ ਛੱਡ ਕੇ ਉੱਠ ਖੜੋਤਾ। "ਬੱਸ?" ਮੁਖਤਿਆਰੋ ਦੇ ਚਿਹਰੇ ਉੱਤੇ ਉਹਦਾ ਸਧਾਰਨ ਰੂਪ ਉੱਘੜ ਆਇਆ ਸੀ। "ਨਾਲੇ ਤੈਨੂੰ ਗੋਡੀ ਕਰਦੇ ਨੂੰ ਪਰੋਸੇ ਲਿਆ-ਲਿਆ ਕੇ ਦੇਈਏ, ਨਾਲੇ ਤੇਰੇ ਸੂੰਡਕੇ ਦੇ ਵੱਟ ਉਧੇੜੀਏ। ਜਾਣੀ ਦੀ ਇਹ ਬਲੈਤੋਂ ਡਾਲੇ ਕਮਾ ਕੇ ਆਇਆ ਏ। ਲੋਕਾਂ ਤਾਂ ਹਲ ਵਾਹੁੰਦੇ ਪੱਲੇ ਬੰਨ੍ਹ ਕੇ ਲਿਆਉਂਦੇ ਐ, ਪਰ ਏਸ ਸਰਦਾਰ ਨੂੰ ਖਾਲ ਸੁਆਰਨ ਆਏ ਨੂੰ ਤਾਜ਼ਾ ਫੁਲਕਾ ਚਾਹੀਏ। ਜੇ ਲਿਆ-ਲਿਆ ਦਿੰਨੀ ਆਂ ਤਾਂ ਹੀ ਤਾਂ ਮਸਤ ਆਂ। ਵੱਡਾ ਲੌਢ ਘਰੀਆਂ ਦਾ ਕਾਕਾ, ਹਾਲ ਵੇਖ ਕੁੜੇ ਕੀ ਕਰਨ ਲੱਗਿਆ ਏ।" ਮੁਖਤਿਆਰੋ ਵਰੜਾਟ ਕਰਦੀ ਬਚੀ ਰੋਟੀ ਤੇ ਚੌਲਾਂ ਵਾਲਾ ਕੌਲ ਪੌਣੇ ਵਿੱਚ ਵਲ੍ਹੇਟ ਕੇ ਤੁਰ ਗਈ। ਰਾਜੂ ਭਰਿਆ ਪੀਤਾ ਚੁੱਪ ਕਰਕੇ ਕੰਮ ਜਾ। ਕੱਸੀ ਕੋਲ ਆ ਕੇ ਮੁਖਤਿਆਰੋ ਨੇ ਪਿਛਾਂਹ ਭੌਂ ਕੇ ਵੇਖਿਆ, ਰਾਜੂ ਨੀਵੀਂ ਪਾਈ ਹੌਲੀ-ਹੌਲੀ ਕਸੌਲੀ ਮਾਰੀ ਜਾਂਦਾ ਸੀ। ਉਹ ਬਿੰਦ ਕੁ ਖੜੋਤੀ ਉਸ ਵੱਲ ਵੇਂਹਦੀ ਰਹੀ ਤੇ ਫਿਰ ਚਾਣਚੱਕ ਖੱਬੇ ਪਾਸਿਓਂ ਬਣ ਉੱਤੇ ਓਹਲੀਆਂ ਚਿੜੀਆਂ ਦੀ ਚਰਚੋਲੜ ਸੁਣ ਕੇ ਉਹਦਾ ਚਿੱਤ ਕਾਹਲਾ ਪੈ ਗਿਆ। ਡੰਡੀ ਦੇ ਨਾਲ ਸਰ ਦੇ ਬੂਝੇ ਕੋਲ ਇੱਕ ਰੰਗ-ਬਰੰਗੀ ਚਿੜੀ ਧੌਣ ਮਟਕਾ-ਮਟਕਾ ਕੇ ਬੜੀ ਮੜਕ ਤੇ ਨਖ਼ਰੇ ਨਾਲ ਆਪਣੀ ਪੂਛ ਹੇਠ-ਉਤਾਂਹ ਹਿਲਾਂਦੀ ਉਸ ਵੱਲ ਮੁਟਕ-ਮੁਟਕ ਝਾਕ ਰਹੀ ਸੀ। ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਸ਼ਰਾਰਤ ਸੀ ਤੇ ਉਹ ਇੰਜ ਝਾਕਦਿਆਂ-ਝਾਕਦਿਆਂ ਜਦੋਂ ਇੱਕਦਮ ਧੱਕ-ਮਕੌੜੇ ਵਾਂਗ ਟੰਗਾਂ ਹਿਲਾਂਦੀ ਪੂਛ ਸਿੱਧੀ ਉਤਾਂਹ ਅਕੜਾ ਕੇ ਡੰਡੀ ਦੇ ਦੂਜੇ ਪਾਸੇ ਵੱਲ ਭੱਜੀ ਤਾਂ ਮੁਖਤਿਆਰੋ ਨੇ ਰੋਟੀਆਂ ਵਾਲਾ ਪੂਣਾ ਸਾਰੇ ਜ਼ੋਰ ਨਾਲ ਉਸ ਵੱਲ ਵਗਾਹ ਮਾਰਿਆ। "ਮੇਰੇ ਪਿਓ ਦੀ ਰੰਨ ਨੇ ਦੁੰਬ ਵੇਖ ਕਿਵੇਂ ਚੱਕਿਆ।" ਦੰਦ ਪੀਹ ਕੇ ਉਹਨੇ ਕਿਹਾ ਤੇ ਕੋਲੋਂ ਵਾਹਣ ਦਾ ਡਲਾ ਚੁੱਕ ਕੇ ਜਦੋਂ ਉਸ 'ਤੇ ਮਾਰਨ ਲੱਗੀ ਤਾਂ ਉਦੋਂ ਨੂੰ ਚਿੜੀ ਉੱਡ ਗਈ ਸੀ।
ਮੁਖਤਿਆਰੋ ਦਾ ਗੁੱਸਾ ਚਿੱਤ ਵਿੱਚ ਹੀ ਰਹਿ ਗਿਆ। ਜਦੋਂ ਉਹ ਚੌਲਾਂ ਵਾਲਾ ਕੌਲਾ ਚੁੱਕਣ ਲੱਗੀ ਤਾਂ ਉਸ ਵਿੱਚ ਰਹਿ ਗਏ ਬੁਰਕੀ ਕੁ ਚੌਲ ਤੇ ਸ਼ੱਕਰ ਦੀਆਂ ਡਲੀਆਂ ਪਈਆਂ ਵੇਖ ਕੇ ਉਹਨੂੰ ਫੇਰ ਅੱਗ ਲੱਗ ਗਈ। ਔਂਤਰਿਆਂ ਦੇ ਕਾਸੀ ਦੇ ਕੌਲ ਨਾਲ ਵੀ ਚਿੰਬੜ-ਚਿੰਬੜ ਬਹਿੰਦੀ ਏ, ਤੇ ਮਿੱਟੀ ਦਾ ਇੱਕ ਵੱਡਾ ਸਾਰਾ ਡਲਾ ਭੰਨ ਕੇ ਉਸ ਕੌਲ ਵਿੱਚ ਪਾ ਲਿਆ ਤੇ ਜਿੰਨਾ ਚਿਰ ਉਹ ਲਿਸ਼ਕਣ ਨਾ ਲੱਗਿਆ, ਓਨਾ ਚਿਰ ਉਹਨੂੰ ਮਾਂਜਦੀ ਰਹੀ। ਫਿਰ ਕੌਲ ਤੇ ਪੌਣਾ ਚੁੱਕ ਕੇ ਉਹ ਐਵੇਂ ਹੀ ਬਿਨਾਂ ਕਿਸੇ ਦਾ ਨਾਂ ਲਿਆਂ ਗਾਲ੍ਹਾਂ ਕੱਢਦੀ ਤੇ ਮੰਦਾ ਚੰਗਾ ਬੋਲਦੀ ਘਰ ਨੂੰ ਤੁਰ ਗਈ। ਮੁਖਤਿਆਰੋ ਦੇ ਖਰਵੇ ਸੁਭਾਅ ਤੋਂ ਜਿੰਨਾ ਰਾਜੂ ਦੁਖੀ ਸੀ, ਆਂਢੀ-ਗੁਆਂਢੀ ਤੇ ਸ਼ਰੀਕੇ ਕਬੀਲੇ ਵਾਲੇ ਉਦੂੰ ਵਧੇਰੇ ਦੁਖੀ ਸਨ। ਅੱਠ-ਦਸ ਵਰ੍ਹੇ ਉਹਨੂੰ ਵਸਦੀ ਨੂੰ ਹੋ ਗਏ ਸਨ। ਦੋ ਕੁੜੀਆਂ ਤੇ ਇੱਕ ਮੁੰਡਾ ਵੀ ਉਹਦੇ ਹੋ ਗਿਆ ਸੀ, ਪਰ ਅਜੇ ਵੀ ਉਹ ਘਾਸੇ ਨਹੀਂ ਸੀ ਪਈ। ਰਾਜੂ ਉਹਨੂੰ ਸਮਝਾ-ਸਮਝਾ ਕੇ ਅੱਕ ਗਿਆ, ਪਰ ਉਹਦੇ ਖਾਨੇ ਇੱਕ ਨਹੀਂ ਸੀ ਪਈ। ਕਿਸੇ ਨਾਲ ਲਾ ਕੇ ਖਾਣਾ ਉਹਨੂੰ ਨਹੀਂ ਸੀ ਆਇਆ। ਜਦੋਂ ਅੱਗੋਂ ਕੋਈ ਆਕੜ ਕਰਦਾ ਤਾਂ ਮੁਖਤਿਆਰੋ ਛੱਤਨੀ ਚੜ੍ਹ ਜਾਂਦੀ, ਇੱਕ ਦੀਆਂ ਦਸ-ਦਸ ਸੁਣਾਉਂਦੀ। ਗੱਲ ਜਰਨੀ ਉਸ ਨਹੀਂ ਸੀ ਸਿੱਖੀ। ਕੁੜੇ, ਇਹ ਤਾਂ ਪਿੰਡੇ 'ਤੇ ਮੱਖੀ ਨਹੀਂ ਬੈਠਣ ਦਿੰਦੀ ਹੋਣੀ। ਜਦੋਂ ਉਹ ਅਜੇ ਆਈ-ਆਈ ਸੀ ਤਾਂ ਆਂਢਣਾਂ-ਗੁਆਂਢਣਾਂ ਉਹਦੀਆਂ ਗੱਲਾਂ ਕਰਦੀਆਂ ਆਖਦੀਆਂ, ਨਹੀਂ ਬੈਠਣ ਦਿੰਦੀ ਤਾਂ ਕਿਸੇ ਦੀ ਕੀ ਲਊ, ਕੱਲੀ ਕੌਲੇ ਨਾਲ ਲੱਗ ਕੇ ਬੈਠੀ ਰਿਹਾ ਕਰੂ, ਸਾਰਿਆਂ ਤੋਂ ਕੁੱਤੇ-ਕੁੱਤੇ ਅੱਡ ਕਰਾਊ। ਤੇ ਇਹ ਗੱਲਾਂ ਸੱਚ ਹੋ ਗਈਆਂ ਸਨ। ਰਾਜੂ ਦੇ ਭਰਾ-ਭਰਜਾਈਆਂ, ਚਾਚੇ-ਤਾਏ ਤੇ ਦੂਰ ਨੇੜੇ ਦੇ ਸਭ ਰਿਸ਼ਤੇਦਾਰਾਂ 'ਚ ਮੁਖਤਿਆਰੋ ਬਦਨਾਮ ਹੋਈ ਸੀ। ਜਿਸ ਨਾਲ ਵੀ ਵਰਤ-ਵਰਤਾਰੇ 'ਚ ਉਹ ਪੈਂਦੀ, ਵਰ੍ਹਾ ਦੋ ਵਰ੍ਹੇ ਮਗਰੋਂ ਵਿਗਾੜ ਪਾ ਲੈਂਦੀ। ਰਾਜੂ ਅਜੇ ਤੱਕ ਇਹ ਨਹੀਂ ਸਮਝ ਸਕਿਆ ਸੀ ਕਿ ਦੋਸ਼ ਲੋਕਾਂ ਦਾ ਸੀ ਕਿ ਮੁਖਤਿਆਰੋ ਦਾ। ਕੰਜਰਾਂ ਦੀਏ ਸੂਰੀਏ, ਤੂੰ ਮੈਨੂੰ ਕਿਸੇ ਦੇ ਮੱਥੇ ਲੱਗਣ ਜੋਗਾ ਨਹੀਂ ਛੱਡਿਆ। ਦੁਆਨੀ ਮੁੱਲ ਨਹੀਂ ਰਹਿਣ ਦਿੱਤਾ ਮੇਰਾ, ਰਾਜੂ ਹਿਰਖ ਕੇ ਉਹਨੂੰ ਕਹਿੰਦਾ। ਮੈਥੋਂ ਕਿਸੇ ਸਾਲੇ ਦੀਆਂ ਲਾਲਾਂ ਨਹੀਂ ਝੱਟੀਆਂ ਜਾਂਦੀਆਂ। ਬੰਦਿਆਂ ਵਾਂਗੂੰ ਗਾਲ੍ਹਾਂ ਕੱਢਦੀ ਉਹ ਰਾਜੂ ਨੂੰ ਸਿੱਧੀਆਂ ਸੁਣਾਉਣ ਲੱਗ ਪੈਂਦੀ। ਲੋਕ ਤਾਂ ਐਂ ਕਰਦੇ ਐ ਜਿਵੇਂ ਮੈਂ ਉਹਨਾਂ ਦੀ ਗੋਲੀ ਰੱਖੀ ਹੁੰਨੀ ਐ, ਉਹਨਾਂ ਦਾ ਦਿੱਤਾ ਖਾਂਦੀ ਹੁੰਨੀ ਐ। ਜਦੋਂ ਕੋਈ ਕੰਜਰ ਸਾਡੇ ਦੁੱਖਦੇ ਸੁੱਖਦੇ ਸਾਰ ਨਹੀਂ ਲੈਂਦਾ ਤਾਂ ਅਸੀਂ ਉਹਨੂੰ ਅਸੀਂ ਕਿਉਂ ਸੁੱਕਾ ਚੰਮ ਪਟਾਈਏ? ਲੋਕ ਤਾਂ ਗਾਉਂ ਦੇ ਯਾਰ ਐ, ਭਾਈ ਭੈਣ ਉਹ ਜੋ ਵੇਲੇ ਪਏ ਤੋਂ ਕੰਮ ਆਵੇ। ਇਹੋ ਜਿਹਿਆਂ ਨਾਲ ਮੈਥੋਂ ਨਹੀਂ ਵਰਤਿਆ ਜਾਂਦਾ। ਕਦੇ-ਕਦੇ ਰਾਜੂ ਨੂੰ ਉਹਦੀ ਗੱਲ ਜੱਚ ਵੀ ਜਾਂਦੀ। ਉਹ ਆਪ ਹੁਣ ਤਾਈਂ ਚੰਮ ਹੀ ਪਟਾਉਂਦਾ ਰਿਹਾ ਸੀ। ਹੌਲੀ-ਹੌਲੀ ਜਦੋਂ ਅਕਲ ਆਉਣ ਲੱਗ ਗਈ ਸੀ ਤਾਂ ਪਾਸਾ ਵੱਟਣ ਲੱਗਿਆ। ਜਿਹੜੇ ਉਹਤੋਂ ਜੋਤਰਾ ਲੁਆ ਕੇ ਉਹਦਾ ਗੱਡਾ ਮੰਗ ਕੇ ਮਗਰੋਂ ਦੂਜਿਆਂ ਕੋਲ ਉਹਨੂੰ ਭੌਂਦੂ ਆਖਦੇ ਸਨ, ਉਹਨਾਂ ਦਾ ਪਤਾ ਲੱਗਣ ਮਗਰੋਂ ਉਹ ਕਈਆਂ ਨਾਲੋਂ ਟੁੱਟ ਗਿਆ ਸੀ। ਪਰ ਫਿਰ ਵੀ ਸ਼ਰੀਕੇ ਕਬੀਲੇ 'ਚ ਵਸਦਿਆਂ ਇਕੱਲੇ ਹੋ ਕੇ ਕਦੋਂ ਬੈਠਿਆ ਜਾਂਦਾ। ਕਬਖ਼ਤ ਨੇ, ਰਾਜੂ ਆਪਣੇ ਜਾਣੇ ਉਹਨੂੰ ਮੱਤ ਦਿੰਦਾ, ਵੰਡ ਵਿਹਾਰ ਤਾਂ ਰੱਖਣਾ ਹੀ ਪੈਂਦਾ। ਵੇਖੂ ਜਦੋਂ ਕੋਈ ਮਾਮਾ ਮੇਰਾ ਮੈਨੂੰ ਬਾਹੋਂ ਫੜ ਕੇ ਐਸ ਘਰੋਂ ਬਾਹਰ ਕੱਢੂ। ਵੰਡ ਵਿਹਾਰ ਕੀ ਕੋਈ ਸਿਰ ਜਾਂਦਿਆਂ ਦਾ ਰੱਖੇ? ਅਗਲੇ ਤਾਂ ਦੋ-ਦੋ ਗਿੱਠਾਂ ਦੇ ਪੁਰਾਣੇ ਪਰੋਲੇ ਦੇ ਕੇ ਸਾਡੇ ਕੋਲੋਂ ਆਂਡਾ ਬੋਸ਼ਕੀ ਦੇ ਥਾਨ ਭਾਲਦੇ ਐ। ਜੇ ਸਾਵਾਂ ਵੀ ਮੋੜੋ ਤਾਂ ਗੁੱਡਾ ਬੰਨ੍ਹ ਤੁਰਦੇ ਐ। ਤੇ ਘਰੋਂ ਬਾਹਰ ਕੱਢਣ ਵਾਲਾ ਜੰਮਿਆ ਕੌਣ ਸੀ ਮੁਖਤਿਆਰੋ ਕੁਪੱਤੀ ਨੂੰ, ਤੇ ਉਹਦਾ ਦਿੱਤਾ ਮੁੱਕਰ ਕੌਣ ਜਾਂਦਾ, ਜਦੋਂ ਆ ਉਹ ਆਪ ਕਿਸੇ ਦੀ ਸੂਈ ਨਹੀਂ ਸੀ ਰੱਖਦੀ।
ਉਹਨੂੰ ਪਤਾ ਸੀ ਕਿ ਸਾਰੇ ਪਿੰਡ 'ਚ ਉਹਦਾ ਨਾਂ ਹੀ ਕੁਪੱਤੀ ਪੈ ਗਿਆ ਸੀ। ਜਿਹੜੀਆਂ ਪਿੰਡ ਦੀਆਂ ਕਹਿੰਦੀਆਂ ਕਹਾਉਂਦੀਆਂ ਭੇੜੂ ਸਨ, ਉਹ ਵੀ ਮੁਖਤਿਆਰੋ ਨਾਲ ਡਰ ਕੇ ਮੱਥਾ ਲਾਉਂਦੀਆਂ। ਲੋਕ ਗੱਲਾਂ ਕਰਦੇ, ਕਈ ਵਾਰ ਰਾਜੂ ਨੂੰ ਨਮਸਕਾਰਾਂ ਕਰਦੇ। ਧੰਨ ਐ ਬਾਬਾ ਜਿਹੜਾ ਉਸ ਬਲਾ ਨਾਲ ਕੱਟੀ ਜਾਣਾ। ਕੋਈ ਹੋਰ ਹੁੰਦਾ ਤਾਂ ਜਾਂ ਤਾਂ ਹੁਣ ਨੂੰ ਆਪ ਭੱਜ ਨਿਕਲਦਾ ਜਾਂ ਉਹਦਾ ਬੂੰਡਾ ਵੱਢ ਕੇ ਪਾਸੇ ਕਰਦਾ। ਰਾਜੂ ਦਾ ਆਪਣਾ ਸੁਭਾਅ ਭਾਵੇਂ ਮਿਲਣਸਾਰ ਸੀ, ਪਰ ਪਿਛਲੇ ਕੁਝ ਚਿਰ ਤੋਂ ਉਹਨੂੰ ਵੀ ਮੁਖਤਿਆਰੋ ਦਾ ਪਾਅ ਚੜ੍ਹਦਾ ਜਾਂਦਾ ਸੀ। ਇਸੇ ਕਰਕੇ ਲੋਕ ਉਹਤੋਂ ਵੀ ਪਾਸਾ ਵੱਟਣ ਲੱਗ ਪਏ ਸਨ। ਬਸ ਇੱਕੋ ਚਾਚੀ ਕੇ ਲਾਣੇ ਦਾ ਮਾੜਾ ਮੋਟਾ ਵਰਤ ਵਰਤਾਰਾ ਉਹਨਾਂ ਨਾਲ ਰਹਿ ਗਿਆ ਸੀ। ਪਰ ਮੈਂ ਪੁੱਛਦੀ ਐਂ, ਇਹ ਤੇਰੀ ਚਾਚੀ ਲੱਗਦੀ ਕਿਹੜੇ ਪਾਸਿਓਂ ਐ? ਮੁਖਤਿਆਰੋ ਨੂੰ ਜਦੋਂ ਰਾਜੂ ਦੀ ਚਾਚੀ 'ਤੇ ਹਿਰਖ ਆਉਂਦਾ ਤਾਂ ਉਹ ਪੁੱਛਦੀ। ਓਏ ਕਮਜ਼ਾਤੇ, ਸਾਰਾ ਪਿੰਡ ਜਦੋਂ ਇੱਕੋ ਢਿੱਡੋਂ ਪੇਟੋਂ ਐ ਤਾਂ ਉਹ ਹੋਰ ਮੇਰੀ ਕੀ ਲੱਗੂ? ਰਾਜੂ ਆਪਣੀ ਚਾਚੀ ਬਾਰੇ ਅਜਿਹੀ ਗੱਲ ਸੁਣਨੀ ਨਹੀਂ ਸੀ ਚਾਹੁੰਦਾ। ਨਾਲੇ ਉਹ ਧਰਮਾਤਮਾ ਬੁੜ੍ਹੀ ਐ, ਰੱਬ ਦਾ ਨਾਂ ਲੈਂਦੀ ਐ, ਉਹੋ ਜਿਹੀ ਦੇ ਤਾਂ ਤੜਕੇ ਉੱਠ ਕੇ ਮੱਥੇ ਲੱਗਿਆ ਵੀ ਚੰਗਾ ਹੁੰਦਾ ਤੇ ਤੂੰ? ਮੈਂ ਤਾਂ ਤੋੜ ਨਾ ਤਪਾ ਕੇ ਲਾਵਾਂ ਇਹੋ ਜਿਹੇ ਬੱਲੇ ਮੱਥੇ ਵਾਲੀ ਦੇ। ਮੁਖਤਿਆਰੋ ਨੂੰ ਚਾਚੀ ਦਾ ਨਾਂ ਸੁਣ ਕੇ ਚੀਹ ਚੜ੍ਹ ਜਾਂਦੀ, ਮੱਥੇ ਲੱਗਣ ਦੀ ਤਾਂ ਗੱਲ ਦੂਰ ਸੀ। ਭੁੱਲੀ ਐਂ ਉਸ ਵੱਡੀ ਭਗਤਣੀ ਨੂੰ ਭਲਾ ਮੈਂ? ਉਹ ਤਮਕ ਕੇ ਆਖਦੀ, ਨੂੰਹਾਂ ਵਿਚਾਰੀਆਂ ਜਿਨ੍ਹਾਂ ਨੂੰ ਖਾਣ ਪਹਿਨਣ ਦੀ ਉਮਰ ਹੈ, ਉਹ ਤਾਂ ਸਾਰਾ ਦਿਨ ਗੋਹੇ 'ਚ ਗੁੱਤਨੀਆਂ ਲਬੇੜੀ ਫਿਰਦੀਆਂ ਰਹਿੰਦੀਆਂ। ਆਪ ਚੂੰਡਾ ਚੋਪੜ ਕੇ ਤੇ ਹੱਡ ਵਰਗੇ ਲੀੜੇ ਪਾ ਕੇ ਗੁਟਕਾ ਫੜ ਕੇ ਜਾ ਬੈਠੂ ਚੁਬਾਰੇ 'ਚ। ਕੋਈ ਗੋਤ ਪੁੱਛਣ ਵਾਲਾ ਹੈ ਨਹੀਂ ਨਾ। ਰਾਜੂ ਨੇ ਕਈ ਵਾਰ ਉਹਦੀ ਚਾਚੀ ਨੂੰ ਮੰਦਾ ਬੋਲਣ ਪਿੱਛੇ ਮੁਖਤਿਆਰੋ ਦੇ ਹੱਡ ਭੰਨੇ ਸਨ। ਡਰਦੀ ਉਹ ਹੁਣ ਘੱਟ ਵੱਧ ਹੀ ਉਹਦੇ ਮੂੰਹ 'ਚ ਮੂੰਹ 'ਤੇ ਕੁਝ ਆਖਦੀ, ਪਰ ਅੱਗੋਂ ਪਿੱਛੋਂ ਸਾਰਾ ਗੁੱਭ ਗੁਭਾਟ ਕੱਢ ਲੈਂਦੀ। ਤੇ ਅੱਜ ਤਾਂ ਉਹਦੇ ਚਿੱਤ ਵਿੱਚ ਪਤਾ ਨਹੀਂ ਕੀ ਵਸੀ ਸੀ ਕਿ ਚਾਚੀ ਨਾਲ ਮੱਲੋ ਮੱਲੀ ਲੜਨ ਨੂੰ ਉਹਦਾ ਜੀਅ ਕਰਦਾ ਸੀ। ਇਸੇ ਕਰਕੇ ਉਹ ਰਾਜੂ ਨੂੰ ਰੋਟੀ ਦੇਣ ਗਈ ਵੀ ਸੁੱਤੀਆਂ ਗੱਲਾਂ ਜਗਾਉਣੋਂ ਨਹੀਂ ਸੀ ਟਲੀ। ਰਾਜੂ ਦੀ ਚਾਚੀ ਕੱਲ੍ਹ ਹੀ ਹਜ਼ੂਰ ਸਾਹਿਬ ਦੀ ਯਾਤਰਾ ਕਰਕੇ ਆਈ ਸੀ। ਅੱਜ ਉਹਨੇ ਪੁੰਨਦਾਨ ਕੀਤਾ ਸੀ। ਧਿਆਣੀਆਂ ਵੀ ਖਵਾਈਆਂ ਸਨ ਤੇ ਸਾਰੇ ਸ਼ਰੀਕੇ ਕਬੀਲੇ ਵਿੱਚ ਚੌਲ ਵੰਡੇ ਸਨ। ਕੱਲ੍ਹ ਨੂੰ ਉਹਨੇ ਅਖੰਡ ਪਾਠ ਵੀ ਖੁਲ੍ਹਾਉਣਾ ਸੀ। ਅੱਜ ਸਾਰੇ ਪਿੰਡ ਵਿੱਚ ਇਸੇ ਗੱਲ ਦੀ ਚਰਚਾ ਸੀ। ਪਰ ਪਿੰਡ ਵਿੱਚੋਂ ਮੁਖਤਿਆਰੋ ਹੀ ਸੀ ਜਿਹੜੀ ਕੱਲ੍ਹ ਦੀ ਚਾਚੀ ਨਾਲ ਆਡਾ ਲਾਉਣ ਨੂੰ ਰਿੱਝਦੀ ਫਿਰਦੀ ਸੀ ਤੇ ਅਗਲੇ ਦੋ ਦਿਨ ਪਤਾ ਨਹੀਂ ਉਹਨੇ ਕਿਵੇਂ ਕੱਟੇ। ਤੀਜੇ ਦਿਨ ਜਦੋਂ ਹਜ਼ੂਰ ਸਾਹਿਬ ਤੋਂ ਲਿਆਂਦੇ ਕੜਾਹ ਤੇ ਪ੍ਰਸ਼ਾਦ ਵੰਡਦੀ ਚਾਚੀ ਮੁਖਤਿਆਰੋ ਦੇ ਬੂਹੇ ਸਾਹਮਣੇ ਆ ਖਲੋਤੀ ਤਾਂ ਮੁਖਤਿਆਰੋ ਜਿਵੇਂ ਅੰਦਰੋਂ ਬਾਹਰੋਂ ਖਿੜ ਗਈ। ਲੈ ਬਈ ਕਾਟਿਆ ਵਾਟਿਆ, ਪਹਿਲਾਂ ਤੈਨੂੰ ਬਾਬੇ ਦਾ ਸਿੰਘ ਸਜਾਈਏ। ਆਪਣੀ ਨੂੰਹ ਕੋਲ ਚੁੱਕੇ ਬਾਲ ਵਿੱਚੋਂ ਇੱਕ ਨਿੱਕਾ ਕੜਾ ਚੁੱਕ ਕੇ ਮੁਖਤਿਆਰੋ ਦੇ ਮੁੰਡੇ ਦੇ ਹੱਥ ਵਿੱਚ ਪਾਉਂਦਿਆਂ ਚਾਚੀ ਨੇ ਆਪਣੇ ਭਰਵੇਂ ਗੋਰੇ ਚਿਹਰੇ ਉੱਤੇ ਮੁਸਕਾਨ ਲਿਆ ਕੇ ਆਖਿਆ। ਮੁਖਤਿਆਰੋ ਅਜੇ ਤਾਈਂ ਵਿਹੜੇ ਵਿੱਚ ਬੈਠੀ ਸੀ। ਚਾਚੀ ਦੇ ਨਾਲ ਪ੍ਰਸ਼ਾਦ ਦੀਆਂ ਦੇਗਾਂ ਚੁੱਕੀ ਖੜੋਤੀਆਂ ਵਹੁਟੀਆਂ ਕੁੜੀਆਂ ਉਹਦੇ ਮੱਥੇ ਦੀ ਘੁਰੀ ਵੱਲ ਝਾਕ-ਝਾਕ ਸ਼ਬਦ ਗਾਉਂਦੀਆਂ-ਗਾਉਂਦੀਆਂ ਵਿੱਚ ਹੀ ਘੁਸਰ-ਮੁਸਰ ਕਰਨ ਲੱਗ ਪਈਆਂ ਸਨ। ਕਈ ਮੁਸ਼ਕੜੀਆਂ ਹੱਸ ਰਹੀਆਂ ਸਨ। ਲੈ ਬੀਬਾ, ਪ੍ਰਸ਼ਾਦ ਪਵਾਓ।
ਚਾਚੀ ਨੇ ਆਪਣੀ ਚਿੱਟੀ ਰੇਸ਼ਮੀ ਚੁੰਨੀ ਨੂੰ ਕੰਘੇ ਕਿਰਪਾਨ ਵਾਲੇ ਜੂੜੇ ਉੱਤੋਂ ਖਿਸਕਾ ਕੇ ਸਿਰ ਉੱਤੇ ਲੈਂਦਿਆਂ ਜਦੋਂ ਗਜ਼ਮੇ ਬੋਲ 'ਚ ਆਖਿਆ ਤਾਂ ਮੁਖਤਿਆਰੋ ਤੋਂ ਉਹਦਾ ਬੋਲ ਹੀ ਜਿਵੇਂ ਨਾ ਸਹਾਰਿਆ ਗਿਆ ਤੇ ਬੱਸ ਬੰਨ੍ਹ ਟੁੱਟ ਗਿਆ। "ਸਰਦਾਰਨੀਏ, ਅਜੇ ਕੋਈ ਕਸਰ ਰਹਿ ਗਈ ਸੀ?" ਭਖੀ-ਭਖਾਈ ਉੱਠ ਕੇ ਬਾਹਰ ਆਉਂਦਿਆਂ ਮੁਖਤਿਆਰੋ ਨੇ ਆਖਿਆ। "ਕੀ ਆਖਿਆ ਸਾਊ?" ਚਾਚੀ ਨੇ ਭਮੱਤਰੀ ਨਿਗਾਹ ਨਾਲ ਉਸ ਵੱਲ ਵੇਂਹਦਿਆਂ ਸ਼ਾਂਤ ਮਿੱਠੀ ਆਵਾਜ਼ ਵਿੱਚ ਪੁੱਛਿਆ। "ਕਸਰ ਕਿਹੜੀ ਗੱਲ ਦੀ? ਹਾਂ, ਨੱਕ ਦਿਖਾਉਣ ਦੀ।" "ਹੈਂ? ਇਹ ਤੂੰ ਕੀ ਆਖਿਆ ਬੱਚਾ? ਕਿਉਂ ਚੁੱਭ ਗਈ?" ਮੁਖਤਿਆਰੋ ਨੇ ਇਉਂ ਆਖਿਆ ਜਿਵੇਂ ਉਹਨੂੰ ਕੋਈ ਗੁੱਝਾ ਸੁਆਦ ਆਇਆ ਹੋਵੇ। "ਮੈਂ ਤਾਂ ਆਖਿਆ ਅਜੇ ਕੋਈ ਕਸਰ ਰਹਿ ਗਈ ਸੀ ਮਹਿਮਾ ਕਰਾਉਣ ਦੀ।" ਚਾਚੀ ਦੇ ਮਗਰ ਖੜੋਤੀਆਂ ਉਹਦੀਆਂ ਤਿੰਨਾਂ ਨੂੰਹਾਂ ਤੇ ਸ਼ਰੀਕੇ ਕਬੀਲੇ ਦੀਆਂ ਹੋਰ ਵਹੁਟੀਆਂ ਕੁੜੀਆਂ ਸ਼ਬਦ ਗਾਉਣੋਂ ਹਟ ਕੇ ਹੈਰਾਨ ਹੋਈਆਂ ਮੁਖਤਿਆਰੋ ਦੇ ਮੂੰਹ ਵੱਲ ਝਾਕਣ ਲੱਗ ਪਈਆਂ। "ਮੈਂ ਬੀਬੀਆ, ਇਹ ਸਤਿਗੁਰਾਂ ਦਾ ਪ੍ਰਸ਼ਾਦ ਆਪਦੀ ਮਹਿਮਾ ਕਰਾਉਣ ਨੂੰ ਵੰਡਦੀ ਫਿਰਦੀ ਆਂ।" ਮਸਕੀਨ ਪਰ ਵਿਅੰਗਮਈ ਢੰਗ ਨਾਲ ਮੁਸਕਰਾ ਕੇ ਚਾਚੀ ਨੇ ਆਖਿਆ। "ਹੋਰ ਤੂੰ ਭਗਤਨੀਏ ਸਾਡੇ ਆਸਤੇ ਸੁਰਗ ਨੂੰ ਪੌੜੀਆਂ ਲਾਉਣ ਦੀ ਖਾਤਰ ਚੱਕੀ ਫਿਰਦੀ ਏਂ?" ਮੁਖਤਿਆਰੋ ਪੂਰੇ ਤਾਅ 'ਚ ਆ ਗਈ ਸੀ। "ਜੇ ਭਲਾ ਆਹ ਮੇਲਾ ਬੰਨ੍ਹ ਕੇ ਨਾ ਤੁਰਦੀ, ਫੇਰ ਨਹੀਂ ਸੀ ਰੱਬ ਨੇ ਤੈਨੂੰ ਸੁਰਗ 'ਚ ਵੜਨ ਦੇਣਾ? ਮਹਿਮਾ ਤਾਂ ਤੇਰੀ ਹੁੰਦੀ ਨੂੰ ਮਹੀਨਾ ਹੋ ਗਿਆ। ਬਾਰੀਂ ਕੂੰਹੀਂ ਬਾਰਾਂ ਗਈਆਂ ਗਈਆਂ ਅਖੇ ਸਰਦਾਰਨੀ ਨੇ ਅਖੰਡ ਪਾਠ ਕਰਾਇਆ। ਸਰਦਾਰਨੀ ਪੰਜ ਰੁਪਈਆਂ ਦੀ ਲਾ ਕੇ ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਆਈ ਏ, ਜਿਵੇਂ ਹੋਰ ਕਿਸੇ ਨੇ ਰੁਪਈਏ ਦੇਖੇ ਨਹੀਂ ਹੁੰਦੇ। ਕੋਈ ਨਹੀਂ, ਕੋਈ ਦਿਨ ਹੀ ਜਾਂਦੇ, ਤੇਰੇ ਨਾਲੋਂ ਵੱਡਾ ਅਖੰਡ ਪਾਠ ਕਰਾ ਕੇ ਦਿਖਾ ਦਿਆਂਗੇ। ਸਭ ਬੁੜੀਆਂ ਗਿਣ-ਗਿਣ ਕੇ ਲਾਹ ਬੀੜੀਆਂ ਗਿਣ-ਗਿਣ ਕੇ ਲਾਹ ਲਾਂਗੇ। ਖੁਸ਼ੀ ਧਰਤੀ ਤੋਂ ਉੱਚੀ ਹੋ ਹੋ ਤੁਰ। ਨੀ ਕਮਲੀਏ, ਇਹ ਗੱਲਾਂ ਕਿੱਧਰ ਗਈਆਂ? ਮੈਂ ਇਹ ਸਾਰਾ ਕੁਛ ਜੱਗ ਦਿਖਾਵੇ ਨੂੰ ਤੇ ਬੀੜੀ ਚੜ੍ਹਾਉਣ ਨੂੰ ਨਹੀਂ ਕਰਦੀ।" ਚਾਚੀ ਦੇ ਸ਼ਬਦ ਭਾਵੇਂ ਕਰੜੇ ਸਨ, ਪਰ ਬੋਲ ਅਜੇ ਵੀ ਸ਼ਾਂਤ ਸੀ। ਉਹ ਬੇਮੁਖ ਮੂਰਖ ਨੂੰ ਸਮਝਾਉਣ ਦਾ ਯਤਨ ਕੀਤਾ। "ਕਮਲੀਏ, ਜੇ ਮੇਰੇ ਨਾਲ ਹੀ ਤੇਰਾ ਕੋਈ ਵੱਟ ਸੀ ਤਾਂ ਮੈਨੂੰ ਚਾਰ ਹੋਰ ਕਹਿ ਲੈਂਦੀ, ਪਰ ਇਹੋ ਜਿਹੇ ਧਰਮ ਦੇ ਕੰਮ ਨੂੰ ਤੂੰ ਬੋਲ ਕੁਬੋਲ ਬੋਲਦੀ ਏਂ।" "ਧਰਮ ਦਾ ਕੰਮ?" ਗਜ਼ਮੇ ਬੋਲ ਨਾਲ ਮੁਖਤਿਆਰੋ ਨੇ ਨੇੜੇ ਆ ਕੇ ਗਹਿਰੀਆਂ ਅੱਖਾਂ ਕੱਢਦਿਆਂ ਆਖਿਆ, "ਰੱਬ ਨੂੰ ਤੇਰੇ ਸਪੀਕਰ ਨਹੀਂ ਸੀ ਸੁਣੇ? ਧਰਮ ਦਾ ਕੰਮ ਲੋਕਾਂ ਸਿਰ ਕੜੇ ਕਿਰਪਾਨਾਂ ਤੇ ਪ੍ਰਸ਼ਾਦ ਦੀ ਬੀੜੀ ਚੜ੍ਹਾ ਕੇ ਕਰੀਦਾ ਹੁੰਦਾ। ਨਾਲੇ ਭੁੱਲੀ ਆਂ ਮੈਂ ਤੇਰੇ ਧਰਮ ਨੂੰ। ਜੇ ਕਰਦੀ ਹੋਵੇਂਗੀ ਤਾਂ ਆਪਦੀ ਖਾਤਰ ਕਰਦੀ ਹੋਵੇਂਗੀ, ਨਰਕਾਂ ਤੋਂ ਡਰਦੀ ਸੁਰਗਾਂ 'ਚ ਜਾ ਕੇ ਮੌਜਾਂ ਕਰਨ ਦੀ ਮਾਰੀ। ਇੱਥੇ ਕੋਈ ਕਸਰ ਐ ਮੌਜਾਂ ਦੀ? ਪਰ ਸਾਥੋਂ ਤੇਰੀਆਂ ਬੀੜੀਆਂ ਨਹੀਂ ਚੜ੍ਹਾਈਆਂ ਜਾਂਦੀਆਂ ਸਰਦਾਰਨੀਏ।" ਤੇ ਬਰੜਾਟ ਕਰਦੀ ਨੇ ਉਸ ਮੁੰਡੇ ਨੂੰ ਹੋਕਰਾ ਮਾਰਿਆ ਤੇ ਉਹਦੇ ਹੱਥ ਵਿੱਚੋਂ ਕੜਾ ਲਾਹ ਕੇ ਚਾਚੀ ਦੇ ਸੱਜੇ ਪਾਸੇ ਖੜੋਤੀ ਉਹਦੀ ਛੋਟੀ ਨੂੰਹ ਦੇ ਮੋਢੇ 'ਤੇ ਧਰੀ ਥਾਲੀ ਵਿੱਚ ਇਉਂ ਧਰ ਦਿੱਤਾ ਜਿਵੇਂ ਵਗਾਹ ਕੇ ਮਾਰਿਆ ਹੋਵੇ। "ਵਾਹਿਗੁਰੂ, ਇਹ ਕਿਹੋ ਜਿਹੀ ਤੀਵੀਂ ਐ ਕੁੜੇ?" ਪਿੱਛੋਂ ਹੌਲੀ ਦੇਣੇ ਕਿਸੇ ਨੇ ਆਖਿਆ ਤੇ ਘੁਸਰ-ਘੁਸਰ ਕਰਦੀਆਂ ਸਾਰੀਆਂ ਤੀਵੀਆਂ ਪਿਛਾਂਹ ਨੂੰ ਮੁੜ ਪਈਆਂ।
ਚਾਚੀ ਭਰੇ ਚਿੱਤ ਨਾਲ ਬਿੰਦ ਕੁ ਚੁੱਪ ਕੀਤੀ ਨੀਵੀਂ ਪਾ ਕੇ ਉੱਥੇ ਖੜੋਤੀ ਰਹੀ ਤੇ ਫਿਰ ਤਰਸਵਾਨ ਅੱਖਾਂ ਨਾਲ ਇਸ ਪਾਪਣ ਕਰਮਾਂ ਮਾਰੀ ਵੱਲ ਵੇਂਹਦੀ ਸਿਰ ਮਾਰ ਕੇ ਲੰਮਾ ਹਉਕਾ ਭਰਦਿਆਂ ਜਦੋਂ ਪਿਛਾਂਹ ਮੁੜਨ ਲੱਗੀ ਤਾਂ ਉਸੇ ਵੇਲੇ ਉਹਨੇ ਵਿਹੜੇ ਵੱਲੋਂ ਰਾਜੂ ਇੱਧਰ ਨੂੰ ਆਉਂਦਾ ਵੇਖਿਆ। ਕੁਝ ਸੋਚ ਕੇ ਚਾਚੀ ਨੇ ਪੈਰ ਮਲਿਆ। ਬਾਕੀ ਦੀਆਂ ਤੀਵੀਆਂ ਕੌਲੇ ਓਹਲੇ ਹੋ ਖੜੋਤੀਆਂ। ਰਾਜੂ ਦੇ ਮੋਢੇ ਉੱਤੇ ਕਸੌਲੀ ਸੀ ਤੇ ਮੂੰਹ ਉੱਤੇ ਮੰਡਾਸਾ ਮਾਰ ਕੇ ਉਹ ਇਉਂ ਅੰਦਰ ਤੁਰਿਆ ਆਉਂਦਾ ਸੀ ਜਿਵੇਂ ਉਹਨੂੰ ਕਿਸੇ ਗੱਲ ਦਾ ਚਿੱਤ ਚੇਤਾ ਹੀ ਨਹੀਂ ਸੀ। ਜਦੋਂ ਉਹ ਇਵੇਂ ਹੀ ਚੁੱਪ ਕੀਤਾ ਪੋਥੇ ਦਾ ਲੜ ਹੱਥ ਵਿੱਚ ਫੜੀ ਮੜਕ ਨਾਲ ਤੁਰਦਾ ਚਾਚੀ ਦੇ ਕੋਲੋਂ ਦੀ ਬਾਹਰ ਨਿਕਲ ਚੱਲਿਆ ਤਾਂ ਚਾਚੀ ਦੇ ਹਵਾਸ ਉੱਡ ਗਏ। ਮੁਖਤਿਆਰੋ ਅਜੇ ਵੀ ਵਿਹੜੇ ਵਿੱਚ ਅਵਾ-ਤਵਾ ਬੋਲਦੀ ਬਾਹਰ ਨੂੰ ਕੌੜ-ਕੌੜ ਝਾਕਦੀ ਅੱਗ ਲੱਗੀ ਵਾਲਿਆਂ ਵਾਂਗ ਤੁਰਦੀ ਫਿਰਦੀ ਸੀ। ਅੱਛਾ ਦਾਤਾ, ਕਲਯੁੱਗ ਐ। ਇੱਕ ਵਾਰੀ ਹੋਰ ਮੁਖਤਿਆਰੋ ਵੱਲ ਝਾਕਣ ਪਿੱਛੋਂ ਬੱਤਖ ਚਾਲ ਪਿਛਾਂਹ ਮੁੜਦਿਆਂ ਇੱਧਰ ਪਿੱਠ ਕਰੀ ਜਾਂਦੇ ਰਾਜੂ ਵੱਲ ਝਾਕ ਕੇ ਤੇ ਉਹਨੂੰ ਸੁਣਾ ਕੇ ਚਾਚੀ ਨੇ ਆਖਿਆ। ਪਰ ਜਦੋਂ ਰਾਜੂ ਨੇ ਉੱਕਾ ਗੱਲ ਨਾ ਗੌਲੀ ਤੇ ਖਰਵੇਂ ਬੋਲ ਵਿੱਚ ਚਾਚੀ ਨੇ ਫੇਰ ਮੁਖਤਿਆਰੋ ਦੇ ਵਿਹੜੇ ਵੱਲ ਝਾਕ ਕੇ ਹੌਲੀ ਦੇਣੇ ਆਖਿਆ, ਕਿੱਡੀ ਕੁਪੱਤੀ ਰੰਨ ਐ। ਪਰ ਨਾਲ ਖੜੋਤੀਆਂ ਉਹਦੀਆਂ ਨੂੰਹਾਂ ਨੂੰ ਸੁਣ ਗਿਆ ਸੀ, ਉਹ ਮੁਸਕਰਾ ਪਈਆਂ। ਆਪਣੀ ਧਰਮਾਤਮਾ ਸੱਸ ਦੇ ਮੂੰਹੋਂ ਉਹਨਾਂ ਅਜਿਹੇ ਭੈੜੇ ਸ਼ਬਦ ਪਹਿਲੀ ਵਾਰ ਸੁਣੇ ਸਨ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।